ਪੰਜਾਬੀ ਸਾਹਿਤ ਸਭਾ ਬਾਬਾ ਬਕਾਲਾ ਸਾਹਿਬ ਵੱਲੋਂ ਕੇਂਦਰੀ ਪੰਜਾਬੀ ਲੇਖਕ ਸਭਾ ਦੇ ਸਹਿਯੋਗ ਨਾਲ ਪੰਜਾਬੀ ਜ਼ੁਬਾਨ ਦੇ ਮਰਹੂਮ ਕਹਾਣੀਕਾਰ Prem Parkash ਅਤੇ ਕੇਂਦਰੀ ਪੰਜਾਬੀ ਲੇਖਕ ਸਭਾ ਦੇ ਸੀਨੀਅਰ ਮੀਤ ਪ੍ਰਧਾਨ ਡਾ. Harjinder Singh Atwal ਦੀ ਯਾਦ ਨੂੰ ਸਮਰਪਿਤ ਇੱਕ ਸਾਹਿਤਕ ਸਮਾਗਮ ਮੀਟਿੰਗ ਬਾਬਾ ਬਕਾਲਾ ਸਾਹਿਬ ਵਿਖੇ ਕਰਵਾਇਆ ਗਿਆ। ਇਸ ਮੌਕੇ ਤੇ ਕਈ ਸ਼ਖਸੀਅਤਾਂ ਸ਼ਾਮਿਲ ਹੋਈਆਂ। ਉੱਥੇ ਹੀ ਮਹਾਨ ਸਾਹਿਤਕਾਰਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ।
ਥੱਕ ਗਿਆ ਹਾਂ ਇਸ ਦੁਨੀਆ ਦੀ ਭੀੜ ਵਿੱਚ ਚੱਲਦੇ ਚੱਲਦੇ। ਸੋਚ ਰਿਹਾ ਹਾਂ ਤੇਰੇ ਪਿੰਡ ਦੀ ਜੂਹ ਤੇ ਜਾ ਕੇ ਰੁਕ ਜਾਵਾਂ।
ਰਹਿਣਾ ਸਿੱਖ ਲਿਆ। ਦਾਤਾ ਤੂੰ ਦੁਨੀਆ ਦਾ ਵਾਲੀਏ, ਤੇਰੇ ਦਰ ਤੇ ਆਈ ਸਵਾਲੀਏ।
ਟੀਵੀ ਦੇਖ ਰਹੇ ਦਰਸ਼ਕੋ, ਤੁਹਾਡਾ ਸਵਾਗਤ ਹੈ। ਮੈਂ ਸ਼ੈਲਿੰਦਰਜੀਤ ਸਿੰਘ ਰਾਜਨ, ਪ੍ਰਤੀਨਿਧ ਬਾਬਾ ਬਕਾਲਾ ਸਾਹਿਬ। ਅੱਜ ਇੱਥੇ ਪੰਜਾਬੀ ਸਾਹਿਤ ਸਭਾ ਬਾਬਾ ਬਕਾਲਾ ਸਾਹਿਬ ਵੱਲੋਂ ਕੇਂਦਰੀ ਪੰਜਾਬੀ ਲੇਖਕ ਸਭਾ ਦੇ ਸਹਿਯੋਗ ਨਾਲ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਇੱਕ ਸਾਹਿਤਕ ਸਮਾਗਮ ਕਰਵਾਇਆ ਗਿਆ ਹੈ, ਜਿਸ ਵਿੱਚ ਸਭ ਤੋਂ ਪਹਿਲਾਂ ਮਰਹੂਮ ਕਹਾਣੀਕਾਰ ਪ੍ਰੇ- Prem Parkash ਜੀ ਅਤੇ ਕੇਂਦਰੀ ਪੰਜਾਬੀ ਲੇਖਕ ਸਭਾ ਦੇ ਸੀਨੀਅਰ ਮੀਤ ਪ੍ਰਧਾਨ ਡਾ. ਹਰਜਿੰਦਰ ਸਿੰਘ ਜੀ ਅਟਵਾਲ ਨੂੰ ਸਮਰਪਿਤ ਸ਼ਰਧਾਂਜਲੀ ਸਮਾਗਮ ਦੇ ਵਿੱਚ ਸ਼ੋਕ ਮਤਾ ਪਾ ਕੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ ਹੈ। ਉਸ ਤੋਂ ਬਾਅਦ ਗਾਇਕ ਮੱਖਣ ਭੈਣੀ ਵਾਲੇ ਦਾ ਗੀਤ ਨੀਤਾਂ ਰੱਖੀਏ ਸਾਫ਼ ਕਿ ਦੌਲਤ ਮਿਲੇ ਜ਼ਮਾਨੇ ਦੀ, ਉਹ ਲੋਕ ਅਰਪਿਤ ਕੀਤਾ ਗਿਆ ਹੈ। ਸੋ ਕੇਂਦਰੀ ਪੰਜਾਬੀ ਲੇਖਕ ਸਭਾ ਦੇ ਸਹਿਯੋਗ ਨਾਲ ਕਰਵਾਏ ਗਏ ਇਸ ਸਮਾਗਮ ਦੇ ਵਿੱਚ ਕੀ ਕੀ ਹੋਇਆ, ਉਸ ਸੰਬੰਧੀ ਗੱਲਬਾਤ ਕਰਾਂਗੇ ਪੰਜਾਬੀ ਸਾਹਿਤ ਸਭਾ ਬਾਬਾ ਬਕਾਲਾ ਸਾਹਿਬ ਦੇ ਪ੍ਰਧਾਨ ਸਰਦਾਰ ਸੰਤੋਖ ਸਿੰਘ ਜੀ ਗੁਰਾਇਆ ਨਾਲ। ਹਾਂਜੀ ਗੁਰਾਇਆ ਸਾਹਿਬ, ਅੱਜ ਦੇ ਸਮਾਗਮ ਬਾਰੇ ਆਪਣਾ ਤੁਸੀਂ ਦੱਸਿਓ ਵੀ ਕੀ ਕੀ ਹੋਇਆ ਜੀ।
ਪੰਜਾਬੀ ਸਾਹਿਤ ਸਭਾ ਬਾਬਾ ਬਕਾਲਾ ਸਾਹਿਬ ਜਿਹੜੇ ਪਿਛਲੇ ਚਾਲੀ ਸਾਲਾਂ ਤੋਂ ਜਿਹੜੀ ਆ ਉਹ ਨਿਰੰਤਰ ਸਰਗਰਮੀਆਂ ਵਿੱਚ ਆ ਰਹੀ ਆ, ਤੇ ਅੱਜ ਦੇ ਸਮਾਗਮ ਦੇ ਵਿੱਚ ਸਾਡੇ ਵਿੱਚੋਂ ਜੋ ਵਿਛੜ ਚੁੱਕੀਆਂ ਦੋ ਮਰਹੂਮ ਸ਼ਖਸੀਅਤਾਂ, ਕਹਾਣੀਕਾਰ Prem Parkash ਜੀ ਅਤੇ ਹਰਜਿੰਦਰ ਸਿੰਘ ਅਟਵਾਲ, ਕੇਂਦਰੀ ਲਿਖਾਰੀ ਸਭਾ ਦੇ ਸੀਨੀਅਰ ਮੀਤ ਪ੍ਰਧਾਨ, ਉਹਨਾਂ ਨੂੰ ਸ਼ਰਧਾਂਜਲੀ ਸ਼ਰਧਾਂਜਲੀ ਦਿੱਤੀ ਗਈ।
ਜੀ।
ਅਤੇ ਉਸ ਤੋਂ ਬਾਅਦ ਮੱਖਣ ਭੈਣੀਵਾਲ ਵਾਲੇ ਦਾ ਗੀਤ ਨੀਤਾਂ ਰੱਖੀਏ ਸਾਫ਼ ਜਿਹੜਾ ਉਹ ਰਿਲੀਜ਼ ਕੀਤਾ ਗਿਆ ਅਤੇ ਇਹ ਸਮਾਗਮ ਜਿਹੜਾ ਬਹੁਤ ਹੀ ਵਧੀਆ ਰਿਹਾ। ਇਹਦੇ ਵਿੱਚ ਅਸੀਂ ਘਰ ਦੀਆਂ ਗੱਲਾਂ ਜਿਹੜੀਆਂ ਉਹ ਟੌਪ ਕਰਾ ਕੇ ਕਿ ਅਸੀਂ ਸਾਡੇ ਸਾਹਿਤ ਸਭਾ ਦੇ ਵਿੱਚ ਆਪੋ ਵਿੱਚ ਕੀ ਮਤਲਬ ਜਿਹੜੇ ਮਸਲੇ ਆ ਉਹ ਅਸੀਂ ਜਿਹੜੇ ਉਹਨਾਂ ਨੂੰ ਹੋਰ ਨਵੀਂ ਦਿਸ਼ਾ ਜਿਹੜੀ ਦੇ ਕੇ ਤੇ ਅਸੀਂ ਹੋਰ ਤਰੱਕੀ ਦੇ ਵਿੱਚ ਇਸ ਸਾਹਿਤ ਸਭਾ ਨੂੰ ਖੜ ਸਕੀਏ। ਇਸ ਸਮਾਗਮ ਜਿਹੜਾ ਬਹੁਤ ਸਾਡਾ ਸਫਲ ਰਿਹਾ ਔਰ ਕਵੀ ਜਨਾਂ ਨੇ ਕ- ਕਵਿਤਾਵਾਂ ਦੇ ਵਿੱਚ ਵੱਖਰੇ ਵੱਖਰੇ ਰੰਗ ਬੰਨ੍ਹ ਕੇ ਬਹੁਤ ਵਧੀਆ ਜਿਹੜਾ ਉਹ ਆਪਣੇ ਸਾਹਿਤ ਦੇ ਵਿੱਚ ਵੱਖਰੇ ਵੱਖਰੇ ਵਿਸ਼ੇ ਜਿਹੜੇ ਉਹਨਾਂ ਨੂੰ ਛੋਹਿਆ।